ਦਵਿੰਦਰ, ਕਿਉਂ ਰੋਈ ਜਾਨੀ ਆ? ਕੁਛ ਨਹੀਂ ਹੋ ਗਿਆ, ਬੜ ਬੜੀਆਂ ਗੱਲਾਂ ਹੋ ਜਾਂਦੀਆਂ ਵਾ।
ਭਾਬੀ ਜੀ, ਮੇਰੀ ਕਿਸਮਤ 'ਚ ਨਾ ਰੋਣਾ ਹੀ ਲਿਖਿਆ ਵਾ। ਜੇ ਸੁੱਖ ਆਉਣਾ ਹੁੰਦਾ ਤਾਂ ਪਹਿਲੇ ਥਾਈਂ ਆ ਜਾਣਾ ਸੀ।
ਲੈ ਹਾਂ ਦੱਸ, ਕੋਈ ਗੱਲ ਨਹੀਂ, ਬਥੇਰਾ ਸੁੱਖ ਹੋਣਾ, ਸੌਖਾ ਘਰ ਵਾ, ਆਪੇ ਹੌਲੀ ਹੌਲੀ ਸੁਭਾਅ ਵੀ ਬਦਲ ਜਾਣੇ ਆ।
ਦੁੱਖ ਤੇ ਮੈਨੂੰ ਤਾਂ ਲੱਗਣ ਡਿਆ ਵਾ, ਵੀਰ ਜੀ ਨੇ ਮੈਨੂੰ ਸਿੱਧਾ ਸਿੱਧਾ ਕਹਿ ਤਾ ਵਾ, ਕਹਿੰਦਾ ਮੈਂ ਉਦੋਂ ਆਊਂਗਾ ਜਦ ਤੁਸੀਂ ਨਹੁੰ ਸੱਸ ਦਾ ਤੁਹਾਡਾ ਆਪਸ ਵਿੱਚ ਪਿਆਰ ਹੋਊਗਾ, ਏਕਾ ਹੋਊਗਾ, ਫੋਨ ਕਰੋਗੀਆਂ ਤੇ।
ਲੈ ਹਾਂ, ਤੂੰ ਤੇ ਐਂ ਗੱਲ ਕਰਨ ਡਈ ਆਂ ਜਿੱਦਾਂ ਤੈਨੂੰ ਪਤਾ ਨਹੀਂ ਆ ਉਹਨਾਂ ਦਾ ਗੁੱਸਾ ਕਿੰਨਾ ਕੁ ਹੁੰਦਾ ਵਾ। ਦੋ ਚਾਰ ਦਿਨ ਤੋਂ ਵੱਧ ਨਹੀਂ ਹੁੰਦਾ, ਦੋ ਚਾਰ ਦਿਨ ਬਾਅਦ ਉਹਨੇ ਫੇਰ ਉਦਾਂ ਦੇ ਹੋ ਜਾਣਾ ਵਾ।
ਉਹਨਾਂ ਦੇ ਉਦਾਂ ਦੇ ਹੋ ਜਾਣਾ ਵਾ, ਮੈਨੂੰ ਪਤਾ ਮੇਰੀ ਸੱਸ ਦਾ, ਉਹਨਾਂ ਕਦੀ ਨਹੀਂ ਬਦਲਣਾ। ਮੈਂ ਭੇਅ ਪਾ ਲਿਆ ਉਹਨਾਂ ਦਾ।
ਗੱਲ ਤਾਂ ਤੇਰੀ ਠੀਕ ਆ। ਵੀਰ ਜੀ ਤੇ ਇਹ ਵਹਿੰਦੇ ਆ ਵੀ ਇੱਕ ਸੱਸ ਮਾਂ ਦੀ ਸੇਵਾ ਕਰਨੀ ਚਾਹੀਦੀ ਆ। ਉਹ ਤੇ ਇੱਕ ਹਿਸਾਬ ਦਾ ਤੈਨੂੰ ਸ਼ੁਰੂ ਤੋਂ ਇਹ ਗੱਲ ਸਮਝਾਉਂਦੇ ਆਏ ਆ। ਆ ਗੁਆਂਢੀਆਂ ਦੀ ਕੁੜੀ ਵੇਖ ਲੈ, ਸਮਝਾ ਸਮਝਾ ਕੇ ਇਹਨਾਂ ਨੇ ਉਹਦਾ ਘਰ ਵਸਾਤਾ, ਉਹਨੇ ਕਹਿਣਾ ਮੰਨਿਆ।
ਭਾਬੀ ਜੀ,
ਪਰ ਹੁਣ ਮਾਸੀ ਜੀ ਨੂੰ ਵੀ ਚਾਹੀਦਾ ਸਮੇਂ ਦੇ ਹਿਸਾਬ ਦੇ ਨਾਲ ਬਦਲਣਾ। ਜਿਹੜੇ ਹਿਸਾਬ ਨਾਲ ਉਹਨਾਂ ਦਾ ਬੋਲਚਾਲ ਆ, ਘਰ ਦੇ ਵਿੱਚ ਵਤੀਰਾ, ਹੁਣ ਨਿੱਕੀਆਂ ਨਿੱਕੀਆਂ ਸਾਰੀਆਂ ਗੱਲਾਂ ਤਾਂ ਨਹੀਂ ਨਾ ਵੀਰ ਨੂੰ ਦੱਸੀਆਂ ਜਾਂਦੀਆਂ। ਇਹ ਕਰਕੇ ਉਹਨਾਂ ਦੀ ਅੱਖਾਂ ਤੇ ਇੱਕੋ ਹੀ ਪੱਟੀ ਵੱਜੀ ਆ ਵੀ ਜਿਹੜੇ ਤੇਰੇ ਫਰਜ਼ ਵਾ ਤੂੰ ਸ਼ਾਇਦ ਉਹ ਪੂਰੇ ਨਹੀਂ ਕੀਤੇ। ਉਹਦੀ ਇੱਜ਼ਤ ਕਰ, ਉਹਦੀ ਸੇਵਾ ਕਰ।
ਭਾਬੀ ਜੀ, ਕਿੱਥੇ ਮੈਂ ਇੱਜ਼ਤ ਨਹੀਂ ਕੀਤੀ? ਮੈਂ ਤਿੰਨ ਚਾਰ ਮਹੀਨੇ ਪੂਰੀ ਉਹਨਾਂ ਦੀ ਇੱਜ਼ਤ ਕੀਤੀ ਵੀ ਹਾਂ ਹੁਣ ਵੀ ਬਦਲ ਜਾਣਗੇ। ਜੇ ਰੋਟੀ ਮੰਗੀ ਗਰਮ ਗਰਮ ਰੋਟੀ, ਕੱਪੜਾ ਮੰਗਿਆ ਉਹ ਦਿੱਤਾ। ਤੇ ਪਰ ਜਦੋਂ ਵੀ ਆਂਦੇ ਹੁੰਦੇ ਕੋਈ ਹੱਥੀਂ ਚੁੱਕਿਆ ਭੁੰਜੇ ਪਵੇ ਤੇ ਫਿਰ ਉਹਨੂੰ ਪੈ ਲੈਣ ਦੇਣਾ ਚਾਹੀਦਾ ਵਾ। ਵੀਰ ਜੀ ਨੇ ਹੁਣ ਇਹ ਸੋਚ ਲਿਆ ਵਾ ਵੀ ਉਹਨਾਂ ਦਾ ਕਸੂਰ ਨਹੀਂ ਕੱਢਿਆ, ਉਹਨਾਂ ਸਾਰਾ ਕਸੂਰ ਮੇਰਾ ਕੱਢਤਾ ਵਾ।
ਮੇਰੀ ਗੱਲ ਸੁਣ, ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਬੱਚਾ ਬਾਹਰੋਂ ਲੜ ਕੇ ਆਵੇ ਨਾ ਤੇ ਹਮੇਸ਼ਾ ਆਪਣੇ ਬੱਚੇ ਨੂੰ ਕਹਿੰਦਾ ਹੁੰਦਾ ਵੀ ਤੇਰੀ ਕੋਈ ਗਲਤੀ ਹੋਊਗੀ। ਵੇਖ ਤੈਨੂੰ ਉਹ ਬੜੀ ਸਿਆਣੀ ਸਮਝਦੇ ਆ, ਕੋਈ ਵੀ ਗੱਲ ਆ ਉਹਨਾਂ ਤੈਨੂੰ ਹੀ ਕਹਿਣੀ ਆ। ਘਰ ਦੀ ਸਾਰੀ ਡੋਰ ਕਿਹਦੇ ਹੱਥ ਵਿੱਚ ਹੁੰਦੀ ਆ? ਇੱਕ ਨੂੰਹ ਧੀ ਦੇ ਹੱਥ ਵਿੱਚ। ਕੋਈ ਗੱਲ ਨਹੀਂ, ਜੇ ਮਾਸੀ ਆਪਣਾ ਇਦਾਂ ਦਾ ਸੁਭਾਅ ਨਹੀਂ ਛੱਡਦੀ, ਆਪਣੀ ਜਿੱਦ ਨਹੀਂ ਛੱਡਦੀ, ਤੇ ਤੂੰ ਆਪਣੀ ਚੰਗਿਆਈ ਕਿਉਂ ਛੱਡਣੀ ਆ? ਤੂੰ ਵੀ ਆਪਣੀ ਚੰਗੀ ਚੰਗਿਆਈ ਕਰੀ ਜਾ।
ਉਹ ਤੇ ਕਰੀ ਜਾਊਂਗੀ। ਨਾਲੇ ਵੀਰ ਨੇ ਹੋਰ ਕਹਿਤਾ ਵਾ, ਕਹਿੰਦਾ ਵੀ ਜੇ ਤੇਰੀ ਸੱਸ ਕਹਿੰਦੀ ਨਾ ਮਾਸੀ ਨੂੰ ਨਹੀਂ ਮਿਲਣਾ ਤੇ ਮਾਸੀ ਨੂੰ ਛੱਡ ਤੇ।
ਉਹਨੇ ਇਹ ਕਿਹਾ ਵਾ ਵੀ ਜਦੋਂ ਉਹ ਕਹਿੰਦੇ ਮਾਸੀ ਨੂੰ ਨਹੀਂ ਮਿਲਣਾ, ਗੁੱਸਾ ਚੜਿਆ ਹੁੰਦਾ, ਤੇ ਉਦੋਂ ਹਾਲ ਦੀ ਘੜੀ ਕਹਿ ਤਾ ਵੀ ਚੱਲ ਠੀਕ ਵਾ, ਬਾਅਦ ਵਿੱਚ ਤਰਲਾ ਮਿੰਨਤ ਕਰ ਲਿਆ, ਰਿਕੁਐਸਟ ਕਰ ਲਈ, ਕਈ ਤਰੀਕੇ ਹੁੰਦੇ ਆ।
ਹੋ ਭਾਬੀ ਜੀ, ਭਾਵੇਂ ਮੈਂ ਸੋਨੇ ਦੀ ਹੋ ਹੋ ਦੱਸਾਂ ਨਾ, ਉਹਨਾਂ ਤਾਂ ਵੀ ਨਹੀਂ ਮੰਨਣਾ। ਹੁਣ ਤੁਹਾਨੂੰ ਤੇ ਪਤਾ ਵਾ ਘਰ 'ਚ ਨਿੱਕੀ ਮੋਟੀ ਕੋਈ ਵੀ ਗੱਲ ਹੁੰਦੀ ਤੇ ਮੈਂ ਦੁੱਖ ਕਿਹਦੇ ਕੋਲ ਰੋਣਾ ਵਾ? ਮਾਸੀ ਕੋਲ ਹੀ ਰੋਣਾ ਵਾ, ਉਹ ਤਾਂ ਮੇਰਾ ਦੁੱਖ ਸੁੱਖ ਸੁਣਨ ਵਾਲੀ ਆ। ਤੇ ਜੇ ਵੀਰ ਨੇ ਇੰਨਾ ਹੀ ਹੱਲਾਸ਼ੇਰੀ ਕਿਤੇ ਮੰਮੀ ਨੂੰ ਵੀ ਦੇਤੀ ਨਾ ਵੀ ਚਲੋ ਇਹ ਉਹਨਾਂ ਦੇ ਘਰ ਨਹੀਂ ਜਾਂਦੀ, ਫੇਰ ਤੇ ਮਾਸੀ ਸਮਝ ਲਓ ਸੁੱਟੀ ਗਈ ਮੇਰੇ ਕੋਲ।
ਚੱਲ ਮੇਰੀ ਗੱਲ ਸੁਣ, ਤੇਰਾ ਫਰਜ਼ ਵਾ ਉਹਨੂੰ ਰੋਟੀ ਪਾਣੀ, ਚਾਹ ਪਾਣੀ, ਲੀੜਾ ਕੱਪੜਾ ਧੋਤਾ ਟਾਈਮ ਦੇ ਨਾਲ ਦੇਣਾ, ਆਪਣਾ ਫਰਜ਼ ਨਿਭਾਈ ਜਾ।
ਚਲੋ ਕੋਈ ਨਹੀਂ,
ਤੇ ਗਾਂਹ ਕੋਈ ਗੱਲਬਾਤ ਹੋਊਗੀ ਨਾ ਤੇ ਵੇਖੀ ਜਾਊਗੀ। ਜੋਬਨ ਤੇ ਤੇਰੇ ਨਾਲ ਹੁਣ ਥੋੜਾ ਬਹੁਤਾ ਸੈੱਟ ਵਾ।
ਉਹ ਤੇ ਸੈੱਟ ਆ। ਚਲੋ ਤੁਹਾਡਾ ਕਹਿਣਾ ਸਿਰ ਮੱਥੇ, ਮੈਂ ਕਬੂਲ ਕਰਦੀ ਆ।
ਆ ਕੋਈ ਗੱਲ ਨਹੀਂ, ਜੇ ਬਹੁਤੀ ਜਿੱਦਬਾਜ਼ੀਆਂ ਕਰਦੀ ਆ ਤੇ ਕਿਸੇ ਵੇਲੇ ਆਪ ਠਾਂ ਹੋ ਗਏ, ਕੋਈ ਫਰਕ ਨਹੀਂ ਪੈਣ ਲੱਗਾ।
ਹਮ,
ਨੀਵੇਂ ਹੋਇਆ ਬੰਦਾ ਛੋਟਾ ਨਹੀਂ ਹੋ ਜਾਂਦਾ।
ਚਲੋ ਕੋਈ ਨਹੀਂ, ਮੈਂ ਤੇ
ਨਾਲੇ ਜੇ ਇੱਕ ਸ਼ਦਾਈ ਸਾਰੇ ਸ਼ਦਾਈ ਹੋ ਜਾਣਾ, ਜੇ ਉਹ ਸਿਰ ਅੜਾਉਂਦੀ ਆ ਤੂੰ ਨਾੜਾ।
ਚਲੋ ਹੁਣ ਗੱਲਾਂ ਛੱਡੋ ਇਹ, ਚਲੋ ਕੋਈ ਗੱਲ ਨਹੀਂ ਆ ਵੀਰ, ਚਲੋ ਤੁਸੀਂ ਆਂਦੇ ਦੋ ਘੜੀ ਦਾ ਗੁੱਸਾ ਮੰਨ ਜਾਣਗੇ ਮੈਨੂੰ।
ਉਹਨਾਂ ਨੇ ਇਹ ਵੀ ਆ ਨਾ, ਉਹ ਕਹਿੰਦੇ ਸੀ ਮੈਂ ਕਿਹਾ ਵੀ ਨਾ ਕਰੋ ਉੱਥੇ, ਮੈਂ ਪਹਿਲਾਂ ਦੱਸਿਆ ਮੁੰਡੇ ਦਾ ਆਹ ਹਿਸਾਬ ਕਿਤਾਬ ਕਿਉਂ ਕੀਤਾ, ਜੇ ਕੀਤਾ ਹੁਣ ਮੈਨੂੰ ਕੀ ਆਂਦੇ, ਉਹ ਤੇ ਮੈਨੂੰ ਨਹੀਂ ਖੂਨ ਦਿੰਦੇ, ਹੁਣ ਮੈਂ ਕੀ ਕਰਾਂ।
ਉਹ ਤੇ ਉਹ ਤੇ ਮੈਂ ਮੰਨਦੀ ਵੀ ਮੈਂ ਗਲਤ ਫੈਸਲਾ ਲੈ ਲਿਆ ਵਾ, ਮੈਂ ਲੈ ਲਿਆ, ਮੈਂ ਮੰਨਦੀ ਪਛਤਾਉਂਦੀ ਆ, ਪਰ ਹੁਣ ਇਹ ਮੈਨੂੰ ਗੱਲਾਂ ਜਰਨੀਆਂ ਪੈਣੀਆਂ ਵਾ। ਐਦੂਗਾ ਕੋਈ ਵੀ ਗੱਲ ਹੋਈ ਨਾ, ਮੈਂ ਤੁਹਾਡੇ ਤੱਕ ਆਉਣ ਨਹੀਂ ਦੇਣੀ, ਉੱਥੇ ਨਜਿੱਠੂਗੀ। ਤੇ ਨਾਲੇ
ਨਹੀਂ ਕੋਈ ਗੱਲ ਨਹੀਂ ਦਵਿੰਦਰ, ਜਿਹੜੀ ਗੱਲ ਕਰਨ ਵਾਲੀ ਹੋਵੇ ਕਰਨੀ ਵੀ ਪੈਂਦੀ ਆ, ਐਦਾਂ ਦੀ ਕੋਈ ਗੱਲ ਨਹੀਂ। ਤੂੰ ਮੇਰੇ ਨਾਲ ਤੇ ਕਰ ਹੀ ਸਕਦੀ ਜੇ ਵੀਰ ਨਾਲ ਨਹੀਂ ਤੇ।
ਕਰ ਤੇ ਸਕਦੀ ਜਾਣਾ। ਚਲੋ ਹੁਣ ਇਹਦੇ ਗੱਲਾਂ ਛੱਡੋ, ਮੇਰਾ ਟਾਈਮ ਹੋਣ ਡਿਆ, ਮੈਂ ਜਾਵਾਂ ਫਿਰ। ਤੁਹਾਨੂੰ ਪਤਾ ਮੰਮੀ ਦਾ ਵੀ ਸੁਭਾਅ ਦਾ ਡਰ ਲੱਗਦਾ।
ਕੋਈ ਗੱਲ ਨਹੀਂ, ਚਾਹ ਬਣਾਉਣੀ ਆ ਘੁੱਟ ਕੁ, ਪੀ ਕੇ ਚੱਲ ਜੀ।
ਚਲ ਬਣਾ ਲਓ, ਮੈਂ ਬਹਿ ਲਾਂ ਮਾਤਾ ਲਾਗੇ ਘੜੀ ਵਿਚਾਰੀ ਲਾਗੇ।
ਠੀਕ ਆ।
ਹਾਂ।
ਜੋਬਨ, ਇਹ ਦਿਨ ਦਾ ਕਰਕੇ ਮੈਂ ਇਹਦੇ ਨੱਕ 'ਚ ਨਕੇਲ ਪਾਉਣੀ ਸੀ ਵੀ ਆਹ ਦਿਨ ਸਾਨੂੰ ਵੇਖਣੇ ਨਾ ਆਉਣ। ਜੇ ਮੈਂ ਉਦੋਂ ਦੀ ਇਹਨੂੰ ਸੂਤਰ ਕੀਤਾ ਹੁੰਦਾ ਨਾ, ਪਾਈ ਹੁੰਦੀ ਤੇ ਮੇਰੇ ਪੁੱਛੇ ਤੋਂ ਬਗੈਰ ਜਾਂਦੀ ਵੀ ਨਾ।
ਮਾਤਾ ਗੱਲ ਸੁਣ ਮੇਰੀ, ਤੂੰ ਫੇਰ ਕਲਾ ਪਾ ਕੇ ਬਹਿ ਗਈ ਆਂ। ਸੁਣ ਮੇਰੀ ਗੱਲ, ਧੀਆਂ ਨੇ ਮਾਪੇ ਪੇਕੇ ਜਾਣਾ ਹੀ ਹੁੰਦਾ, ਜੇ ਚਲ ਗਈ ਤੇ ਦਿਲ ਕਰਦਾ ਸੀ ਮਿਲ ਆਊਗੀ, ਕੀ ਹੋ ਗਿਆ? ਤੂੰ ਫੇਰ ਉਹੀ ਗੱਲ ਉੱਥੇ ਲੈ ਆਉਣੀ ਹੈ ਹੀ, ਤੇਰੀ ਸੁਭਾਅ ਜਿਹੜਾ ਬਦਲਦਾ ਨਹੀਂ ਹੈ। ਹੁਣ ਉਹਦਾ ਭਰਾ ਆਇਆ, ਸਮਝਾ ਗਿਆ ਸਭ ਕੁਝ ਉਹਨੂੰ, ਹੈਂ ਉਹ ਤੇਰੇ ਨਾਲ ਸੈੱਟ ਵਾ, ਜੇ ਦਿਲ ਕਰਦਾ ਸੀ ਚਲ ਗਈ, ਤੇ ਤੂੰ ਫੇਰ ਦੂਜੇ ਪਾਸੇ ਨੱਕ 'ਚ ਨਕੇਲ ਤੇ ਆਹ ਕਰਨਾ ਤੇ ਉਹ ਕਰਨਾ।
ਜੋਬਨ, ਚੱਲ ਮੇਰੀ ਗੱਲ ਸੁਣ, ਤੈਨੂੰ ਪੁੱਛ ਕੇ ਗਈ ਆ?
ਆਹੋ, ਮੈਨੂੰ ਤਾਂ ਪੁੱਛ ਕੇ ਗਈ ਹੈ।
ਮੇਰਾ ਕੋਈ ਫਰਜ਼ ਨਹੀਂ ਫਿਰ ਘਰ ਦੇ ਵਿੱਚ?
ਤੂੰ ਇੱਥੇ ਨਹੀਂ ਹੈਗੀ ਜਦੋਂ ਤੂੰ ਗਈ ਆ ਉਹ।
ਮੈਂ ਮਰ ਗਈ ਸੀ ਉੱਥੇ, ਘਰ ਹੀ ਆਉਣਾ ਸੀ।
ਤੂੰ ਕਿਸੇ ਦੇ ਘਰ ਗਈ ਸੀ ਮਾਤਾ, ਮੰਨਿਆ ਕਰ, ਕਿਉਂ ਰੌਲਾ ਪਾਉਣੀ ਹੁੰਦੀ?
ਹਾਏ ਨਹੀਂ ਮੈਂ ਮਰ ਜਾਣੀ, ਇਹ ਵੇਖ ਨਹੀਂ ਕਿਤੇ ਮੈਨੂੰ ਗੱਲ ਨਹੀਂ ਕਰਨ ਦਿੰਦਾ। ਤੂੰ ਕਿਸੇ ਦੇ ਘਰ ਗਈ, ਮੈਂ ਤੇ ਉੱਥੇ ਮੈਂ ਉੱਥੇ ਰਹਿ ਜਾਣਾ ਸੀ।
ਵੇਖ, ਤੂੰ ਵੀ ਆਪਣੇ ਮਾਪੇ ਕੇ ਪੇਕੇ ਜਾਂਦੀ ਹੈ ਨਾ, ਹੈਂ ਤੂੰ ਝੂਠ ਬੋਲ ਕੇ ਉਦਣ ਗਈ ਗਈ ਉਹਦੇ ਪੇਕਿਆਂ ਦੇ, ਵੱਖਰੀ ਗੱਲ ਆ। ਜੇ ਤੂੰ ਸੱਚ ਬੋਲਦੀ ਤੇ ਮੈਂ ਤੈਨੂੰ ਕੁਛ ਨਹੀਂ ਕਿਹਾ। ਜੇ ਉਹਦਾ ਭਰਾ ਸਾਰਾ ਕੁਝ ਦੱਸ ਕੇ ਗਿਆ, ਸਮਝਾ ਗਿਆ, ਉਹਨੂੰ ਵੱਖਰਾ ਸਮਝਾ ਗਿਆ, ਮੈਨੂੰ ਵੱਖਰਾ ਸਮਝਾ ਗਿਆ। ਜੇ ਮੈਂ ਸੁਧਰਨ ਡਿਆ, ਸੁਧਰਨ ਦੋ ਮੈਨੂੰ।
ਮੈਂ ਤੁਸੀਂ ਮੇਰੀਆਂ ਰੀਸਾਂ ਕਰਦੇ, ਇਹਨੂੰ ਮੇਰੇ ਸਿਰ ਤੇ ਚੜਾਉਣਾ ਹੈ। ਅਸੀਂ ਤਾਂ ਆਪਣੀ ਸੱਸ ਦੇ ਬਗੈਰ ਕਦੇ ਅਹ, ਬੂਹੇ ਪੈਰ ਨਹੀਂ ਪਾਉਂਦੇ ਹੁੰਦੇ, ਸਾਡੀ ਸੱਸ ਇੰਨੀ ਬੈੜੀ ਸੀ।
ਉਹ ਮਾਤਾ, ਉਹ ਜ਼ਮਾਨੇ ਨਹੀਂ ਰਹੇ ਹੁਣ, ਨਵਾਂ ਧੀਆਂ ਜਾਂਦੀਆਂ ਅੱਜ ਕੱਲ।
ਇਹ ਇਹ ਜ਼ਮਾਨੇ ਸਾਰੇ ਹੁੰਦੇ ਬੰਦੇ ਦੇ ਸਿਰ ਤੇ, ਠੀਕ ਆ ਨਾ? ਬੰਦਾ ਸਿਰ ਤੇ ਚੜਾ ਲੇ, ਲਾ ਲੇ ਤੇ ਤੁਹਾਡੀ ਜ਼ਿੰਮੇਵਾਰੀ, ਠੀਕ ਆ।
ਉਹ ਚਲੋ ਸ਼ੁਕਰ ਆ ਪੁੱਛ ਕੇ ਤੇ ਜਾਂਦੀ ਆ, ਲੋਕਾਂ ਦੀਆਂ ਧੀਆਂ ਭੈਣਾਂ ਵੇਖਿਆ ਸਕੂਟਰੀਆਂ ਲਈ ਫਿਰਦੀਆਂ।
ਵੀ ਅਸੀਂ ਤਾਂ ਬੰਦੇ ਤੇ ਗੱਲ ਹੀ ਨਹੀਂ ਆਉਣ ਦਿੱਤੀ, ਅਸੀਂ ਸਾਰੀ ਜ਼ਿੰਮੇਵਾਰੀ ਸੱਸ ਦੀ ਸੀ, ਉਹਨੂੰ ਪੁੱਛਣਾ ਤੇ ਜਾਣਾ ਹੈ।
ਫੇਰ ਉਹੀ ਗੱਲ, ਉਹ ਜ਼ਮਾਨੇ ਹੋਰ ਹੁੰਦੇ ਸੀ, ਹੁਣ ਨਹੀਂ ਉਹ ਜ਼ਮਾਨੇ ਹੈਗੇ, ਜਿੱਥੇ ਜਾਣਾ ਤੇ ਜਾਣਾ ਵਾ।
ਇਹ ਜ਼ਮਾਨੇ ਤੂੰ ਵਿਗੜਾਤੇ, ਤਾਈਓ ਤੇ ਤੂੰ ਆਨਾ ਵੀ ਚੱਲ ਕੋਈ ਨਹੀਂ ਜਾ, ਮੈਂ ਕਹਿਤਾ ਮਾਤਾ ਨੂੰ ਰਹਿਣ ਦੇ, ਪੁੱਛਿਆ ਨਾ ਪੁੱਛਿਆ।
ਤੇ ਫੇਰ ਤੂੰ ਹੈ ਹੀ ਨਹੀਂ ਇੱਥੇ, ਮੈਂ ਦੱਸ ਕੀ ਕਰਦਾ?
ਹੁਣ ਤੂੰ ਮੈਨੂੰ ਤੂੰ ਜ਼ਮਾਨੇ ਦੱਸਦਾ ਹੈ ਵੇ, ਤੂੰ ਇੰਨਾ ਕੀ ਸੀ ਜਦੋਂ ਦਾ ਪਿਓ ਮਰ ਗਿਆ, ਮੈਂ ਤੇਰੇ ਸਿਰ ਤੇ ਜਵਾਨੀ ਭੋਗ ਲਈ ਵੇ, ਹੈਂ ਵੇ ਤੂੰ ਮੈਨੂੰ ਕੀ ਸਮਝਿਆ? ਕਿਤੇ ਅੱਜ ਉਹ ਜਿੰਦਾ ਹੁੰਦਾ ਤਾਂ ਤੈਨੂੰ ਦੱਸਦਾ ਹੈਂ।
ਉਹ ਮਾਤਾ, ਮੈਂ ਤੈਨੂੰ ਕਦੀ ਮਾੜਾ ਕਿਹਾ ਵਾ? ਹੈਂ ਦੱਸ ਮੈਨੂੰ ਕਦੀ ਮਾੜਾ ਕਿਹਾ?
ਅੱਜ ਤੋਂ ਹੋਰ ਤੂੰ ਕੀ ਕਹਿਣਾ?
ਨਹੀਂ, ਜੇ ਮਰ ਗਿਆ ਸੀ, ਮਰਨ ਵਾਲੇ ਨੇ ਮਰਨਾ ਮਰਨਾ, ਤੇ ਤੇਰਾ ਹੀ ਫਰਜ਼ ਬਣਦਾ ਸੀ ਮੈਨੂੰ ਪਾਲਣ ਦਾ। ਤੈਨੂੰ ਮੈਂ ਕਦੀ ਮਾੜਾ ਨਹੀਂ ਕਿਹਾ, ਉਹਨੂੰ ਅਜੇ ਤੇਰੇ ਬਦਲੇ ਮੈਂ ਝਟਕ ਲੈਣਾ।
ਜੋਬਨ ਉਹ ਨਹੀਂ ਤੂੰ ਰਿਹਾ ਜਿੱਦਾਂ ਦਾ ਅੱਗੇ ਹੋਰ ਨਹੀਂ ਤੂੰ ਹੁਣ। ਮੇਰੇ ਕੋਲ ਇੱਕ ਵਾਰੀ ਖਵਾ ਲਾ, ਦੋ ਵਾਰੀ ਖਵਾ ਲਾ, ਉਹ ਨਹੀਂ ਤੂੰ।
ਮੈਂ ਉਹੀ ਆ, ਠੀਕ ਆ? ਤੇਰਾ ਆਪਣਾ ਸੁਭਾਅ ਬਦਲ ਤੂੰ ਮਾੜਾ ਮੋਟਾ, ਠੀਕ ਆ? ਮਾਸੀ ਜਰ ਲੈਂਦੀ ਸੀ ਤੇਰੀਆਂ ਗੱਲਾਂ, ਬਗਾਨੀਆਂ ਧੀਆਂ ਇਹ ਗੱਲਾਂ ਨਹੀਂ ਜਰਦੀਆਂ, ਵੇਖੀਦਾ ਹੁੰਦਾ ਵਾ। ਨੌ ਆ ਤੇ ਉਹਨੂੰ ਨੌ ਬਣਾ ਕੇ ਰੱਖ।
ਅੱਛਾ, ਮੈਂ ਸ਼ਰੀਕੇ 'ਚ ਵਿਆਹ ਕੇ ਮੈਂ ਤਾਂ ਤੈਨੂੰ ਪਛਤਾਉਣ ਡਈ ਆ। ਉਹ ਵੇਲੇ ਘੜੀ ਨੂੰ ਉਹ ਵੀ ਸਿਰ ਚੜ ਗਈ ਮੇਰੇ ਰਿਸ਼ਤਾ ਕਰਾਉਣ ਦੇ ਵਿੱਚ ਵਿੱਚ ਹੀ।
ਉਹਨੇ ਤੈਨੂੰ ਅੱਜ ਤੱਕ ਕਦੀ ਮਾੜੀ ਨਹੀਂ ਕਹੀ, ਤੇਰਾ ਹੀ ਕਸੂਰ ਸਾਰਾ। ਕੀ- ਕੀ ਚੰਗੀ ਭਲੇ ਰਿਸ਼ਤੇ ਰੋਟੀ ਖਾਣ ਡਈ ਸੀ।
ਪਹਿਲਾਂ ਕਹੀ ਨਹੀਂ ਨਾ ਉਹਨੇ ਮੈਨੂੰ ਮਾੜੀ ਚੰਗੀ, ਤੇ ਦਿਨ ਵੀ ਲੰਘੇ ਸੀ ਨਾ। ਹੁਣ ਇਹਦੇ ਮਗਰ ਲਾ ਕੇ ਉਹ ਵੀ ਮੇਰੇ ਸਿਰ 'ਚ ਛਿੱਤਰ ਮਾਰਨ ਡਈ ਓ।
ਨਹੀਂ, ਇਹਨੇ ਕੀ ਕਹਿਤਾ ਉਹਨੂੰ? ਦੱਸ ਮੈਨੂੰ।
ਇਹ ਦੋਵੇਂ ਇੱਕ ਹੀ ਹੋ। ਤੂੰ ਕਿੱਥੇ ਰਹਿਣਾ ਵੇ? ਤੈਨੂੰ ਸਾਰਾ ਪਤਾ।
ਉਹਨੂੰ ਨਹੀਂ ਪਤਾ ਆਪਣੇ ਘਰ ਦਾ ਹੈ? ਉਹ ਇੱਥੇ ਰਹਿੰਦੀ, ਫੇਰ ਮੈਂ ਬੋਲਿਆ ਤਾਂ ਫੇਰ ਤੂੰ ਬ- ਬੁਰਾ ਲੱਗਦਾ ਤੈਨੂੰ ਮੈਂ।
ਤੂੰ ਜੋਬਨ, ਤੁਸੀਂ ਮੀਆਂ ਬੀਜੀ ਬੀਬੀ ਰਾਜੀ, ਕੀ ਕਰੂਗਾ ਕਾਜੀ? ਤੁਸੀਂ ਤਿੰਨੇ ਇੱਕੋ ਮੇਕ ਹੀ ਹੋ, ਮੈਂ ਰਹਿ ਗਈ ਇਕੱਲੀ।
ਵੇਖ, ਉਹਨਾਂ ਦੀ ਕੁੜੀ ਆ, ਮੈਂ ਤੇ ਉੱਥੇ ਜਾਣਾ, ਕੁੜੀ ਵਿਆਹੁਣ ਵਾਲੀ ਕੱਲ ਨੂੰ, ਮੈਂ ਖਰਚਾ ਕਰਨਾ।
ਠੀਕ ਆ।
ਜੇ ਮੈਂ ਸਾਰੀ ਉਮਰ ਉਹਨਾਂ ਦਾ ਕੀਤਾ ਤਾਂ ਮੈਂ ਕਰਨਾ ਹੀ ਕਰਨਾ। ਇਹ ਗੱਲ ਦੇ ਵਿੱਚ ਤੂੰ ਵੀ ਨਾ ਆਈ ਤੇ ਨਾ ਦਵਿੰਦਰ ਆਊਗੀ, ਠੀਕ ਆ? ਮੈਂ ਤੇ ਉੱਥੇ ਜਾਣਾ, ਪੈਲੀ ਉਹਨਾਂ ਦੀ ਮੈਂ ਸਾਂਭ ਕੇ ਬੈਠਾ ਸਾਰੀ।
ਮੈਂ ਤੁਹਾਨੂੰ ਅੱਗੇ ਵੀ ਸੌ ਵਾਰ ਇੱਕੋ ਦੱਸੀ ਸੀ ਗੱਲ ਵੀ ਉਧਰ ਜਾ ਕੇ ਦੋਵੇਂ ਜੀ ਬਹਿ ਜਾਓ ਤੇ ਮੈਂ ਇੱਥੇ ਆਪਣੀ ਪਕਾ ਲੂੰ ਤੇ ਖਾ ਲੂੰਗੀ।
ਹੁਣ ਉਹਨਾਂ ਨੂੰ ਕਹਾਂ, ਕੁੜੀ ਨੂੰ ਕਹਾਂ ਫਿਰ? ਹੈ ਹੀ ਗੱਲ ਆ ਗਈ ਨਾ। ਨਹੀਂ, ਲੋਕੀ ਕੀ ਕਹਿਣਗੇ ਵੀ ਸਾਰੀ।
ਆਹੋ, ਜਦੋਂ ਵਿਆਹੀ ਜਾਊ ਨਾ ਕੁੜੀ, ਉਦੋਂ ਘਰ ਨੂੰ ਆ ਜਿਓ, ਉੱਥੇ ਚੱਲ ਜਾਓ।
ਅੱਛਾ, ਨਹੀਂ ਉਹ ਕੁੜੀ ਕਹੀਆਂ ਲੈ ਕੇ ਜਾਂਦੀ ਚੰਗੀ ਲੱਗਦੀ ਜੇ ਉਹਨਾਂ ਨੂੰ ਜ਼ਮੀਨ ਦੇ ਦਿੱਤੀ ਤੇ ਹੈ? ਉਹਦਾ ਵਿਆਹ ਕਰਾਂਗੇ, ਸਭ ਕੁਝ ਕਰਕੇ ਫੇਰ ਕੰਮ ਨਿਬੇੜੂ, ਫੇਰ ਤੂੰ ਜੋ ਕਹੂਗੀ ਮੈਂ ਕਰ ਲੂੰ।
ਕੋਈ ਨਹੀਂ, ਕਈਆਂ ਚੁੱਕਾਂ ਨੂੰ ਤੈਨੂੰ ਮਹਾਰਾਜ ਨੇ ਬਖਸ਼ਿਆ ਨਾ, ਤੇ ਤੂੰ ਬਖਸ਼ ਜਾ ਉੱਥੇ ਕਰੀ ਜਾ, ਕਹੀ ਚੁੱਕ, ਰੰਬਾ ਚੁੱਕ, ਸਿੱਧਾ ਹੀ ਉਧਰ ਜਾਇਆ ਕਰ।
ਜਦੋਂ ਪੈਸੇ ਆਉਂਦੇ, ਉਹਨਾਂ ਅੱਜ ਤੱਕ ਨਹੀਂ ਮੈਨੂੰ ਆਵਾਜ਼ ਦਿੱਤੀ ਪੈਸਿਆਂ ਦੀ ਵੀ ਕਿੰਨੇ ਪੈਸੇ ਆ, ਜੋ ਦੇਵਾਂ, ਸੌਦਾ ਲਿਆਦਾ, ਜੋ ਮਰਜ਼ੀ ਕਰਨਾ।
ਤੇ ਮੋਟਰਸਾਈਕਲ ਤੂੰ ਬਾਹਰ ਬਾਹਰ ਦੇਵ ਨਾ, ਤੈਨੂੰ ਉਹਨੇ ਕੀ ਕਹਿਣਾ?
ਤੂੰ ਨਹੀਂ, ਤੂੰ ਉਹਨੂੰ ਰੋਕਦੀ ਦਵਿੰਦਰ ਨੂੰ ਤੇ ਮੈਨੂੰ ਵੀ ਰੋਕਣ ਲੱਗ ਪਈ ਹੁਣ ਤੂੰ। ਜਦੋਂ ਇੱਥੇ ਹੀ ਚੰਗੇ ਭਲੇ ਸੀ, ਇੱਥੇ ਬਹਿੰਦੀਆਂ ਦੋਵੇਂ ਜਣੀਆਂ ਗੱਲਾਂ ਬਾਤਾਂ ਮਾਰਦੀਆਂ ਸੀ। ਮੇਰੀ ਸੁਣ ਲੈ ਗੱਲ ਮਾਤਾ, ਮੇਰੇ ਨੂੰ ਲੜੋ ਮਰੋ ਜੁੰਡਿਓ ਜੁੰਡੀ ਹੋ, ਜਿੰਨਾ ਚਿਰ ਕੁੜੀ ਕੁਆਰੀ ਆ ਮੈਂ ਜਾਣਾ ਹੀ ਜਾਣਾ, ਮੇਰਾ ਹੱਕ ਬਣਦਾ ਵਾ, ਠੀਕ ਆ? ਉਹ ਵੀਰ ਕਹਿੰਦੀ ਮੈਨੂੰ ਜਿੰਨਾ ਚਿਰ ਉਹ ਵਿਆਹੀ ਨਹੀਂ ਗਈ ਮੈਂ ਜਾਣੋਂ ਹਟਣਾ ਨਹੀਂ, ਮੈਂ ਜਾਣਾ ਹੀ ਜਾਣਾ, ਠੀਕ ਆ? ਜੋ ਮਰਜ਼ੀ ਕਹੀ ਜਾ ਤੂੰ।
ਵੇਖ ਲੈ, ਪਤਾ ਨਹੀਂ ਕੀ ਸ਼ੇਰੇ ਨੇ ਪਾਤਾ ਮੇਰੇ ਪੁੱਤ ਦੇ ਹੈਂ। ਧੁੱਪੇ ਖਿਲਾਰਦੀ, ਧੁੱਪੇ ਸਾਵੇਂ ਤੇ ਸਾਵੇਂ। ਹੁਣ ਤੱਕ ਤਾਂ ਮੇਰੇ ਇੱਕ ਨਹੀਂ ਮੰਨਦਾ, ਮੈਂ ਬੜੀ ਔਖੀ ਆ। ਸੱਚੀਆਂ ਗੱਲਾਂ ਕਰਦੀ ਤੇ ਉੱਠ ਕੇ ਹੋ ਗਿਆ ਈ। ਆ ਗਈ ਮਹਾਰਾਣੀ ਵੀ।
ਮੰਮੀ ਸਤਿ ਸ਼੍ਰੀ ਅਕਾਲ। ਮੰਮੀ ਕਾਹਨੂੰ ਗੁੱਸਾ ਕਰਦੇ ਹੁੰਦੇ ਜੇ? ਮੈਂ ਤਾਂ ਨਹੀਂ ਤੁਹਾਨੂੰ ਪੁੱਛਿਆ, ਤੁਸੀਂ ਘਰ ਹੈ ਨਹੀਂ ਸੀ, ਮੈਂ ਜੋਬਨ ਨੂੰ ਪੁੱਛ ਲਿਆ। ਮੈਂ ਕਿਹਾ ਵੀ ਪਿੰਡ ਜਾਵਾਂ, ਜਿੱਦਾਂ ਦੇ ਵੀਰ ਜੀ ਇੱਥੋਂ ਹੋ ਕੇ ਗਏ ਆ ਨਾ, ਉਹਨਾਂ ਮੇਰਾ ਫੋਨ ਨਹੀਂ ਚੁੱਕਿਆ ਤੇ ਨਾ ਮੇਰੀ ਗੱਲ ਹੀ ਹੋਈ ਸੀ, ਤੇ ਮੈਂ ਘੜੀ ਦੀ ਘੜੀ ਗਈ ਹਾਂ ਤੇ ਆ ਗਈ ਹਾਂ। ਨਾ ਗੁੱਸਾ ਕਰਿਆ ਕਰੋ।
ਕੋਈ ਨਹੀਂ, ਨਹੀਂ ਪੁੱਛਿਆ ਤੇ ਫਿਰ ਕੀ ਆ? ਹੁਣ ਮੇਰੀ ਸੱਸ ਸ੍ਰੀ ਅਕਾਲ ਤੇਰੇ ਨਾਲ ਕਾਹਦੀ ਆ?
ਕੋਈ ਨਹੀਂ, ਅੱਗੇ ਤੋਂ ਮੈਂ ਪੁੱਛ ਕੇ ਜਾਇਆ ਕਰੂੰਗੀ। ਹੋਰ ਦੱਸੋ?
ਨਹੀਂ ਤੂੰ ਪੁੱਛ ਤੇ ਸਹੀ, ਕਿਤੇ ਪੁੱਛ ਕੇ ਜਾਵੇਂ ਤੇ ਮੈਂ ਤੈਨੂੰ ਸੱਤ ਸੱਤ ਵਾਰੀ ਘੱਲਾਂ। ਮੈਂ ਕਿਹੜਾ ਤੈਨੂੰ ਰੱਸਾ ਪਾਇਆ? ਨਾਲੇ ਮੈਂ ਪੇਕਿਆਂ ਤੋਂ ਕੀ ਕਹਿਣਾ, ਮੈਂ ਘੱਲ ਹੀ ਦੇਣਾ ਵਾ। ਪੁੱਛਣ ਤਾਂ ਤੂੰ ਕਿਤੇ ਆਉਂਦੀ ਨੀ ਗੀ।
ਚਲੋ ਕੋਈ ਗੱਲ ਨਹੀਂ, ਹੁਣ ਮੰਮੀ ਜੀ ਮੈਂ ਪੁੱਛ ਕੇ ਜਾਇਆ ਕਰੂੰਗੀ। ਚਲੋ ਮੈਂ ਮੰਨਦੀ ਮੇਰੀ ਗਲਤੀ, ਮੈਂ ਤੁਹਾਨੂੰ ਨਹੀਂ ਪੁੱਛ ਕੇ ਗਈ, ਅੱਗੇ ਤੋਂ ਨਾ ਤੁਹਾਨੂੰ ਪੁੱਛ ਕੇ ਤੁਰਿਆ ਕਰੂੰਗੀ, ਠੀਕ ਆ?
ਨਹੀਂ ਮੇਰੇ ਦਿਲ 'ਚ ਤਾਂ ਰੀਝਾਂ ਹੀ ਰਹਿ ਗਈਆਂ ਵੀ ਮੇਰਾ ਕੱਲਾ ਕੱਲਾ ਪੁੱਤ ਕਿਤੇ ਰੀਝਾਂ ਨਾਲ ਵਿਆਹੂੰਗੀ, ਕਿਤੇ ਕਈ ਸ਼ਗਨ ਵਿਹਾਰ ਮੈਂ ਕਰਨੇ ਸੀ, ਉਹ ਤੇ ਮੇਰੇ ਵਿੱਚੇ ਹੀ ਰਹਿ ਗਏ। ਇੱਕ ਮੈਂ ਗੋਬਿੰਦਪਾਲ ਦੇ ਮਗਰ ਲੱਗ ਗਈ, ਉਹਦਾ ਕਰਕੇ ਮੈਂ ਆਪਣਾ ਪੁੱਤ ਵਿਆਹ ਲਿਆ ਤੁਹਾਡੇ ਪਾਸੇ।
ਲੈ ਮੰਮੀ, ਇਹੋ ਜਿਹੀ ਵੀ ਕਿਹੜੀ ਗੱਲ ਹੋ ਗਈ ਆ ਵੀ ਜਿਹੜਾ ਤੁਸੀਂ ਇੰਨਾ ਪਛਤਾਉਣ ਡਏ ਜੇ? ਜੇ ਤੁਸੀਂ ਪਿਆਰ ਨਾਲ ਰਹੋ ਤੇ ਕੋਈ ਗੱਲ ਵੀ ਨਹੀਂ ਹੁੰਦੀ। ਜਦੋਂ ਤੁਸੀਂ ਵੱਧ ਚੜਾ ਕੇ ਕਰ ਦਿੰਦੇ ਗੱਲ ਤੇ ਫਿਰ ਮੇਰੇ ਕੋਲ ਵੀ ਕਹਿ ਹੋ ਜਾਂਦੀ ਆ। ਤੁਸੀਂ ਵੀ ਸੋਚੋ ਹਾਂ, ਮੈਨੂੰ ਤਿੰਨ ਚਾਰ ਮਹੀਨੇ ਹੋਏ ਆਈ ਵਿਆਹੀ ਨੂੰ ਤੇ ਮੈਂ ਤੁਹਾਡੀ ਪੂਰੀ ਇੱਜ਼ਤ ਕੀਤੀ ਆ, ਪਰ ਜਦੋਂ ਤੁਸੀਂ ਬਾਰ-ਬਾਰ ਮੈਨੂੰ ਗੱਲਾਂ ਕਰੀ ਜਾਂਦੇ ਤੇ ਮੇਰੇ ਮੂੰਹੋਂ ਵੀ ਨਿਕਲ ਜਾਂਦੀ। ਚਲੋ ਹੁਣ ਜਦੋਂ ਤੁਸੀਂ ਕਹੋਗੇ ਨਾ ਮਾਸੀ ਵੱਲ ਜਾ ਤੇ ਮੈਂ ਜਾਊਂਗੀ, ਨਹੀਂ ਤੇ ਮੈਂ ਨਹੀਂ ਜਾਂਦੀ, ਠੀਕ ਆ? ਤੁਸੀਂ ਖੁਸ਼ ਰਹੋ ਬਸ।
ਤੇਰੀ ਇੱਜ਼ਤ ਕੀਤੀ ਤੂੰ, ਮੈਂ ਸਮਝਦੀ ਆ। ਨਹੀਂ ਜੇ ਮੈਂ ਨਾ ਤੇਰੇ ਪੇਕੇ ਜਾਂਦੀ ਤੇ ਤੂੰ ਤਾਂ ਹੁਣ ਮਹਿਲੇ ਮੰਡਲ ਪਹੁੰਚਾ ਵੀ ਦੇਣਾ ਸੀ।
ਉਹ ਲੈ ਲੈ ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਜਦੋਂ ਤੁਸੀਂ ਚਾਰ ਕੀਤੀਆਂ ਤੇ ਗਾਗੋ ਮੰਮੀ ਦੋ ਕਰਤੀਆਂ। ਚਲੋ ਕੋਈ ਨਹੀਂ, ਜਦੋਂ ਹੁਣ ਮੈਂ ਕਹਿ ਤਾ ਵੀ ਮੈਂ ਨਹੀਂ ਕੋ ਆਂਦੀ ਤੇ ਨਹੀਂ ਆਂਦੀ, ਠੀਕ ਆ? ਤੁਹਾਡੀ ਮੰਨੂਗੀ ਬਸ, ਤੁਸੀਂ ਖੁਸ਼ ਰਹੋ।
ਇੱਕ ਮੇਰੇ ਪੁੱਤ ਦੇ ਸਿਰ ਪਤਾ ਨਹੀਂ ਤੂੰ ਕੀ ਪਾਤਾ, ਭੱਜ ਭੱਜ ਤੂੰ ਵੀ ਤੇ ਉਹ ਵੀ ਉਧਰ ਹੀ ਜਾਂਦਾ।
ਲੈ ਉਹਦੀ ਤੇ ਮਾਸੀ ਆ, ਉਹਨੇ ਤੇ ਜਾਣਾ ਹੀ ਆ। ਐਡੀ ਵੀ ਕੀ ਵੱਡੀ ਗੱਲ ਹੋ ਗਈ ਜਿਹੜਾ ਤੁਸੀਂ ਬਾਰ-ਬਾਰ ਮਾਸੀ ਕੋ ਨਹੀਂ ਜਾਣਾ, ਮਾਸੀ ਕੋ ਨਹੀਂ।
ਅੱਗੇ ਵੀ ਮਾਸੀ ਸੀ ਹੈਂ, ਅੱਗੇ ਮੇਰੀ ਵੀ ਸੁਣਦਾ ਸੀ, ਉਹਦੀ ਵੀ ਸੁਣਦਾ ਸੀ ਹੈਂ, ਹੁਣ ਮੇਰੀ ਸੁਣਦਾ ਹੀ ਨਹੀਂ ਕਿਤੇ, ਉਧਰ ਹੀ ਭੱਜ ਭੱਜ ਜਾਂਦਾ, ਕੁੜੀ ਵਿਆਹੁਣ ਵਾਲੀ, ਕੁੜੀ ਵਿਆਹੁਣ ਵਾਲੀ।
ਸਤਿ ਸ਼੍ਰੀ ਅਕਾਲ। ਚਲੋ ਕੁੜੀ ਆਈ ਆ ਹੁਣ, ਨਾ ਇਦਾਂ ਦੀਆਂ ਗੱਲਾਂ ਕਰੋ, ਕੋਈ ਨਹੀਂ। ਬਸ ਕੁਛ ਨਹੀਂ, ਘਰ ਦੀ ਗੱਲ, ਆ ਜਾ।
ਵੇਖਿਆ ਆਹ ਗੱਲਾਂ ਹੀ ਓ, ਉਦਾਂ ਦੀ ਆਉਂ ਤੇ ਜਿਉਂ ਮੈਂ ਕਿਤੇ ਚੁੰਡੀਆਂ ਵੱਢਣ ਡਈ ਸੀ, ਲੈ ਕੇ ਫੇਰ ਅੰਦਰ ਚਲ ਗਈ ਹੈਂ। ਉਦਾਂ ਮੈਨੂੰ ਵੇਖ ਕਿੱਦਾਂ ਫੁੱਲੀਆਂ ਪਾਉਣ ਡਈ ਆ। ਉੱਥੋਂ ਲੈ ਆਈ ਤਾਰ ਖਬਰਾਂ, ਕੁੜੀ ਨੂੰ ਲੈ ਗਈ ਅੰਦਰ, ਹੁਣ ਉਹਨੂੰ ਦੱਸੂਗੀ। ਤਾਂਹੀਓ ਤਾਂ ਉੱਠ ਕੇ ਲਾਗੋਂ ਮੇਰੇ ਚਲ ਗਈ ਆ, ਜਿੱਦਾਂ ਮੈਂ ਚੁੰਡੀਆਂ ਵੱਢਦੀ ਇਹਨਾਂ ਨੂੰ, ਉਦਾਂ ਬੜੀਆਂ ਮੈਨੂੰ ਫੁੱਲੀਆਂ ਪਾਉਣ ਡਈ, ਏਦਾਂ ਨਹੀਂ ਤੇ ਏਦਾਂ।
ਹੁਣ ਹਣਾ ਕੀ ਆ, ਮੈਂ ਪਿੰਡ ਜਾਣਾ ਸੀ ਤੇ ਉਦੋਂ ਹੈ ਨਹੀਂ ਤਾਈ ਤਾਈ ਜੀ ਘਰ, ਤੇ ਮੈਂ ਪੁੱਛ ਕੇ ਜੋਬਨ ਨੂੰ ਚਲ ਗਈ ਆ। ਬਸ ਉਸੇ ਗੱਲ ਤੋਂ ਹੀ ਤੈਨੂੰ ਪਤਾ ਹੀ ਆ, ਤੂੰ ਤੂੰ ਮੈਂ ਮੈਂ, ਬਸ ਨਿੱਕੀਆਂ ਨਿੱਕੀਆਂ ਗੱਲਾਂ।
ਸੁਭਾਅ ਹੀ ਇੱਦਾਂ ਦਾ ਤਾਈ ਦਾ, ਐਵੇਂ ਟੈਨਸ਼ਨ ਨਾ ਲਿਆ ਕਰੋ।
ਉਹ ਟੈਨਸ਼ਨ ਮੈਂ ਲੈਣੀ ਵੀ ਪੈਂਦੀ ਆ। ਹੁਣ ਇੱਥੇ ਉਦਣ ਆਏ ਸੀ ਸਾਰੇ, ਤੈਨੂੰ ਤੇ ਪਤਾ ਨਹੀਂ ਆ, ਵੱਡਾ ਵੀਰ ਵੀ ਆਇਆ ਸੀ ਮੇਰਾ, ਦੱਸਿਆ ਸੀ।
ਦੱਸਿਆ ਸੀ ਮੰਮੀ ਨੇ।
ਤੇ ਉਹ ਜਦੋਂ ਗੱਲਾਂ ਬਾਤਾਂ ਹੋਈਆਂ ਤੇ ਵੀਰ ਜੀ ਹੋਣਾ ਮੰਮੀ ਦਾ ਤੇ ਕਸੂਰ ਕੱਢਿਆ ਹੀ ਨਹੀਂ ਆ, ਉਹਨਾਂ ਸਾਰਾ ਕਸੂਰ ਮੇਰਾ ਕੱਢਿਆ ਵਾ। ਹੁਣ ਮੈਂ ਪਿੰਡ ਗਈ ਹਾਂ, ਵੀਰ ਜੀ ਨੇ ਕਿੰਨੇ ਦਿਨ ਹੋਏ ਮੇਰੇ ਨਾਲ ਗੱਲ ਨਹੀਂ ਕੀਤੀ, ਨਾ ਫੋਨ ਚੁੱਕਦੇ ਸੀ, ਤੇ ਮੈਨੂੰ ਟੈਨਸ਼ਨ ਪਈ, ਮੈਂ ਤਾਂ ਪਿੰਡ ਗਈ ਹਾਂ। ਤੇ ਜੇ ਉੱਥੇ ਗਈ ਗਈ ਵੀਰ ਜੀ ਕਹਿੰਦਾ ਵੀ ਹੁਣ ਮੈਂ ਉਦੋਂ ਤੇਰੇ ਵੜਨਾ ਵਾ ਜਦੋਂ ਤੁਸੀਂ ਨਹੁੰ ਸੱਸ ਪਿਆਰ ਨਾਲ ਰਹੋਗੀਆਂ ਤੇ ਫੋਨ ਕਰਕੇ ਸੱਦੋਗੀਆਂ ਵੀ ਆਓ, ਤੇਰੀ ਸੱਸ ਫੋਨ ਕਰੂ ਜਾਂ ਤੂੰ। ਤੇ ਹੁਣ ਮੈਂ ਕੀ ਕਰਾਂ, ਇਹ ਤੇ ਰਲ ਕੇ ਰਹਿਣ ਵਾਲੀ ਨਹੀਂ ਆ। ਮੈਂ ਤੇ ਹੁਣ ਇੱਥੋਂ ਤੱਕ ਵੀ ਕਹਿ ਤਾ ਵਾ ਵੀ ਚੱਲ ਮੰਮੀ ਜੀ ਤੁਹਾਨੂੰ ਅੱਜ ਤੋਂ ਬਾਅਦ ਮੈਂ ਪੁੱਛ ਕੇ ਜਾਇਆ ਕਰੂੰਗੀ, ਬਾਹਰ ਚੱਲ ਕੇ ਘਰੇ ਹੈ ਨਾ।
ਮੈਂ ਵੇਖਣ ਦੀ ਕਿਤੇ ਆ ਹੀ ਨਾ ਜਾਵੇ।
ਆਹੋ, ਡਰ ਵੀ ਲੱਗਦਾ ਭਰਾਵਾ, ਚੜੇ ਘੋੜੇ ਸਵਾਰ ਆ ਜਾਣ।
ਉਹਨੇ ਕਹਿਣਾ ਮਾਂ ਨੇ ਸਿਖਾ ਕੇ ਭੇਜੀ ਹੋਣੀ ਆ।
ਹਾਂ, ਤੇ ਮੈਂ ਕਿਹਾ ਚਲੋ ਆ ਜਾਊਂਗਾ, ਮੈਂ ਪੁੱਛ ਕੇ ਪਿੰਡ ਜਾਊਂਗੀ। ਤੇ ਦੂਜੀ ਗੱਲ ਇਹ ਵੀ ਚੱਲ ਜੇ ਤੁਸੀਂ ਆਂਦੇ ਨਾ ਮਾਸੀ ਵੱਲ ਨਹੀਂ ਜਾਂਦੀ ਤੇ ਨਾ ਜਾਊਂਗੀ, ਕੋਈ ਨਹੀਂ, ਤੁਰੇ ਰਹਿੰਦੇ ਕਿਤੇ ਨਾ ਕਿਤੇ, ਪੋਚਾ ਮਾਰ ਕੇ ਘਰੋਂ ਹੋਇਆ ਕਰਨਾ ਵਾ। ਤੇ ਮਾੜਾ ਜਿਹਾ ਇੱਥੇ ਆ ਜਾ ਕਰੋ। ਹਾਂ, ਮੈਂ ਛੱਤ ਤੇ ਚੜ੍ਹ ਜਾ ਕਰੂੰ ਕੱਪੜੇ ਪਾਉਣ ਦੇ ਬਹਾਨੇ ਤੇ ਗੱਲਾਂ ਬਾਤਾਂ ਕਰ ਲਈਆਂ।
ਆਹੋ।
ਇਹਨੂੰ ਨਾ ਜੱਜਮੈਂਟ ਅਸੀਂ ਹੋਣ ਦਈਏ ਵੀ ਅਸੀਂ ਮੈਂ ਉੱਧਰ ਜਾਂਦੀ ਆ, ਤੁਸੀਂ ਭਾਵੇਂ ਆਓ, ਤੁਹਾਨੂੰ ਨਹੀਂ ਕੁਛ ਕਹਿਣਾ। ਜੇ ਮਾਸੀ ਆਊਗੀ ਚਾਰ ਸੁਣਾਊਗੀ ਤੇ ਚਾਰ ਸੁਣ ਵੀ ਲਊਗੀ।
ਤਾਈ ਦੀ ਤੇ ਆਦਤ ਹੀ ਏਦਾਂ ਦੀ ਹੋ ਗਈ।
ਤੇ ਤੇਰੇ ਵੀਰ ਨੇ ਵੜਦਿਆਂ ਮੈਨੂੰ ਕਹਿਤਾ, ਕਹਿੰਦਾ ਗਰਮ ਬੜੀ ਓ ਧਿਆਨ ਨਾਲ, ਤੇ ਮੈਂ ਆਉਂਦਿਆਂ ਠੰਡੀ ਕਰ ਲਈ ਥੋੜ੍ਹੀ ਜਿਹੀ। ਹੁਣ ਤੈਨੂੰ ਵੇਖ ਕੇ ਭਾਵੇਂ ਭਖ ਜੇ, ਪਤਾ ਕਿਉਂ?
ਭੱਖ ਹੀ ਗਈ ਆ।
ਪਤਾ ਕਿਉਂ? ਉਹਨੇ ਕਹਿਣਾ ਮਾਂ ਨੇ ਘੱਲੀ ਹੋਣੀ ਆ ਤੇ ਚੁਗਲੀਆਂ ਚਗਲੀਆਂ ਕਰਨੀਆਂ ਇਹਨਾਂ ਨੇ।
ਉਹ ਮੰਮੀ ਨੇ ਕੀਤਾ ਸੀ ਉੱਥੇ ਫੋਨ।
ਅੱਛਾ
ਤੇ ਉਹ ਕਹਿੰਦੇ ਕਿ ਆ ਗਈ ਆ, ਤੇ ਮੰਮੀ ਨੇ ਤਾਂ ਹੀ ਮੈਨੂੰ ਭੇਜਿਆ ਸੀ।
ਅੱਛਾ ਅੱਛਾ, ਚੱਲ ਕੋਈ ਨਹੀਂ, ਮਾਸੀ ਮੰਮੀ ਨੂੰ ਸੁਣਾ ਦੇਈ ਜਾ ਕੇ ਵੀ ਕੋਈ ਨਹੀਂ, ਜਿੱਦਣ ਇਹ ਇੱਧਰ ਉੱਧਰ ਜਾਊਗੀ। ਹੁਣ ਰੱਖੜੀਆਂ ਆਈਆਂ ਵਾ ਤੇ ਇਹਨੇ ਆਪਣੇ ਪੇਕੇ ਜਾਣਾ ਜਾਣਾ ਵਾ। ਮੈਨੂੰ ਸੁਣਾਉਂਦੀ ਹੁੰਦੀ ਬਾਂਹ ਮਾਰ ਮਾਰ, ਮੈਂ ਤੇ ਦਿਨ ਦਿਹਾੜ ਜਾਂਦੀ ਆ ਤੇ ਭਰਾ ਮੇਰੇ ਐਨ ਬੰਨ ਬਣਾ ਕੇ ਤੋਰਦੇ ਆ। ਨਾਲੇ ਵੇਖੋ ਕਿੰਨਾ ਕੁ ਬੰਨ ਬਣਾ ਕੇ ਤੋਰਦੇ ਆ। ਤੇ ਜਿੱਦਣ ਜਾਊ ਮੈਂ ਉੱਦਣ ਆਊ, ਮੈਂ ਕਿਹੜਾ ਰੱਖੜੀ ਬੰਨਣ ਜਾਣਾ ਵਾ।
ਉਹ
ਆਹੋ, ਲਾਗੇ ਚਾਚੇ ਹੋਣੀ ਨੀ ਆ, ਆਹੋ, ਉਹਨਾਂ ਦੀ ਬੁੜੀ ਇੱਦਾਂ ਹੋਈ ਆ ਤੇ ਫਿਰ ਨਹੀਂ ਚੰਗਾ ਲੱਗਦਾ ਹਨਾ। ਆਹੋ, ਤੇ ਤੂੰ ਸੁਣਾ ਫਿਰ, ਮੰਮੀ ਠੀਕ ਆ?
ਠੀਕ ਆ।
ਪੜ੍ਹਾਈ ਵਧੀਆ ਚੱਲਦੀ ਆ?
ਵਧੀਆ ਚੱਲਣ ਦੀ ਤੇ ਛੁੱਟੀ ਸੀਗੀ ਅੱਜ ਐਤਵਾਰ ਸੀ ਨਾਲੇ।
ਚੱਲ ਮੈਂ ਅੱਛਾ। ਹੂੰ, ਆ ਜਿਆ ਕਰ, ਤੂੰ ਨਾ ਡਰਿਆ ਕਰ।
ਤਾਈ ਦਾ ਸੁਭਾਅ ਵੇਖ ਕੇ ਦਿਲ ਹੀ ਨਹੀਂ ਕਰਦਾ ਆਉਣ ਨੂੰ।
ਲੈ, ਤੇਰਾ ਤੇ ਤਾਈ ਨਾਲ ਵਾਹ ਪਿਆ ਸ਼ੁਰੂ ਤੋਂ, ਤੇਰਾ ਕਾਹਤੇ ਦਿਲ ਦਿਲ ਡਰਦਾ ਵਾ?
ਵਾਹ ਤੇ ਪਿਆ ਹੈ ਮੇਰਾ, ਪਰ ਹੁਣ ਤੇ ਸੱਸ ਦੇ ਰੂਪ ਚ ਵੇਖ ਕੇ ਡਰ ਹੀ ਲੱਗਦਾ।
ਅੱਛਾ, ਤੇਰਾ ਕਹਿਣ ਦਾ ਮਤਲਬ ਹੈ ਪਹਿਲਾਂ ਤੇਰੀ ਤਾਈ ਸੀ ਤੇ ਹੁਣ ਉਹ ਮੇਰੀ ਸੱਸ ਬਣ ਗਈ ਆ, ਤੇ ਤਾਂ ਤੈਨੂੰ ਪਤਾ ਲੱਗਦਾ ਸੱਸ, ਤਾਂ ਤੇ ਸਿਆਣਿਆਂ ਨੇ ਕਿਹਾ ਵਾ ਸੱਸਾ ਸੱਪ ਕਹਿੰਦੇ ਨੀ ਹੁੰਦੇ ਹਨਾ।
ਵਾਕਿਆ ਸਾਰੀਆਂ ਸੱਸਾਂ ਇੱਦਾਂ ਦੀਆਂ ਨਹੀਂ ਹੁੰਦੀਆਂ ਤਾਂ।
ਨਹੀਂ, ਸਾਰੀਆਂ ਨਹੀਂ ਪੁੱਤ ਇੱਦਾਂ ਦੀਆਂ ਹੁੰਦੀਆਂ। ਬਦਲਣ ਨੂੰ ਤੇ ਇਹ ਵੀ ਬਦਲ ਸਕਦੀ ਆ, ਪਰ ਬਦਲਣੇ ਨੇ ਪਤਾ ਕਿਉਂ ਨਹੀਂ ਦੇਣਾ ਵੀ ਤੁਹਾਡੇ ਘਰੋਂ ਹਟ ਜੀ ਤੇ ਫੇਰ ਇਹ ਮਿੱਠੀ ਓ। ਤੇ ਜਿੱਥੇ ਜਾਣਾ ਹੈਂ, ਆਹੋ ਆਹੋ, ਵਿਆਹ ਕਰ ਕੁੜੀ ਦਾ, ਹੁਣ ਵਿਆਹ ਕਰਨਾ ਹੀ ਆ, ਹੁਣ ਖਰਚਾ ਲਾਊਗਾ।
ਇੱਕ ਵਿਆਹ ਦੇ ਪਿੱਛੇ ਪੈ ਜਾਂਦੀ ਆ। ਵਿਆਹ ਦੇ।
ਮੇਰੇ ਮੁੰਡੇ ਦੇ ਸਿਰ 'ਚ ਆਂਦੀ ਪਤਾ ਨਹੀਂ ਕੀ ਧੂੜ ਲਿਆ। ਮੈਂ ਦੱਸ ਉਹਦੇ ਸਿਰ 'ਚ ਕੀ ਧੂੜਨਾ ਵਾ? ਕੋਈ ਗੱਲ ਨਹੀਂ, ਮੈਂ ਵੀ ਥੋੜ੍ਹੇ ਦਿਨ ਹੀ ਮਿੱਠੀ ਹੋਈ ਆ। ਹੁਣ ਮੈਂ ਵੀ ਜਿਹੜੀ ਉਨੀ ਇੱਕੀ ਹੋਈ ਇੱਥੇ ਨਜਿੱਠਣੀ ਆ, ਪੇਕਿਆਂ ਤਾਂ ਨਹੀਂ ਗੱਲ ਪਹੁੰਚਾਉਣੀ। ਜੇ ਮੇਰੇ ਨਾਲ ਗੁੱਤ ਮੇਰੀ ਘੁਮਾਊਗੀ ਤੇ ਮੈਂ ਦੂਣੀ ਘੁਮਾਊਂਗੀ। ਮੈਂ ਸਿੱਧੀ ਗੱਲ, ਮੈਂ ਨਹੀਂ ਸੱਸ ਫਿਰ ਵੇਖਣੀ ਆਹ। ਤੇ ਮੈਂ ਹੁਣ ਮਿੱਠੀ ਪਿਆਰੀ ਹੋਈ ਆ, ਮੇਰੇ ਭਰਾ ਨੇ ਆਖਿਆ ਵਾ, ਠੀਕ ਆ, ਮਿੱਠੀ ਪਿਆਰੀ ਹੋ ਜਾ। ਤੇ ਜੇ ਨਾ ਇਹਨੂੰ ਮਿੱਠ ਤੇ ਪਚੀ ਤੇ ਫਿਰ ਥੋੜ੍ਹੀ ਆ। ਜੇ ਹੁਣ ਮੈਂ ਇਹਨੂੰ ਇਹਦੀ ਸੋਭਾ ਕਰੀ ਜਾਊਂ ਕਰੀ ਜਾਊਂਗੀ ਤੇ ਅਗਲੀ ਮੈਨੂੰ ਲਿਦੜੀ ਜਾਊਗੀ, ਤੇ ਮੈਂ ਲਿਦੜੀ ਥੋੜ੍ਹੀ ਰਹਿਣਾ ਵਾ।
ਉਹੀ ਤਾਂ ਗੱਲ ਆ।
ਬਥੇਰਾ ਮੈਂ ਜਰ ਲਿਆ ਵਾ।
ਮੰਮੀ ਨਾਲ ਵੀ ਇੱਦਾਂ ਹੀ ਕਰਦੀ ਸੀਗੀ।
ਮੰਮੀ ਤੇਰੀ ਨੇ ਵਿਗਾੜੀ ਆ ਗੱਲ, ਹੋਰ ਕੋਈ ਨਹੀਂ ਆ। ਕੰਮ ਕਰ ਲੈ, ਆਹੋ, ਗੋਬਿੰਦ ਪਾਲਾ ਕੰਮ ਕਰ ਲਾ, ਗੋਬਿੰਦ ਪਾਲਾ ਕਰ ਲਾ, ਤੇ ਫਿਰ ਤਾਂ ਹੀ ਭੂਏ ਚੜੀ ਆ ਨਾ।
ਮੰਮੀ ਨੂੰ ਮੈਂ ਬਥੇਰਾ ਕਹਿੰਦੀ ਹੁੰਦੀ ਸੀ ਮੈਨੂੰ।
ਸ਼ੁਰੂ ਤੋਂ ਭੂਏ ਚੜਾਤੀ ਹੈ, ਗੱਲ ਹੋਰ ਕੋਈ ਨਹੀਂ ਆ।।